ਅੱਛਾ, ਤੁਸੀਂ ਦੇਖਿਆ ਕਿਸੇ ਨੇ ਚਮਕੀਲਾ?
ਨਹੀਂ, ਦੇਖਿਆ ਨਹੀਂ ਜੀ, ਲਾਈਵ ਅਖਾੜੇ ਬਹੁਤ ਸੋਹਣੇ ਨੇ ਇਹਦੇ।
ਤੁਹਾਡੇ ਚੋਂ ਦੇਖਿਆ ਕਿਹਨੇ ਆ? ਅਖਾੜਾ ਕਿਹਨੇ ਦੇਖਿਆ?
ਅਸੀਂ ਲੜਤੋਂ ਕਲਾਂ ਪਿੰਡ ਦੇਖਿਆ ਸੀਗਾ ਜੀ। ਲੜਤੋਂ ਕਲਾਂ ਕਿਹੜਾ ਅਖਾੜਾ ਲੱਗਿਆ ਸੀ ਮੇਰੇ ਤਰੀਕੇ ਦੇ ਕੋਲੇ, ਲੜਤੋਂ ਕਲਾਂ ਪੈਂਦਾ ਜੀ।
ਹਾਂ ਹਾਂ
ਮੈਂ ਉੱਥੇ ਦੇਖਿਆ।
ਨਹੀਂ ਜੀ, ਰਾਜਸਥਾਨ ਤੋਂ ਆਏ ਆ ਜੀ।
ਅੱਛਾ, ਤੁਸੀਂ ਰਾਜਸਥਾਨ ਤੋਂ, ਇਹ
ਹਾਂਜੀ,
ਨਹੀਂ, ਸਾਡੇ ਨਾਲ ਨਹੀਂ ਹੈਗਾ ਜੀ।
ਤੁਹਾਡੇ ਨਾਲ ਨਹੀਂ ਹੈਗੇ।
ਰਾਜ
ਅੱਛਾ, ਤੇ ਤੁਸੀਂ ਕਿੰਨੇ ਕਿੰਨੇ ਜਾਣੇ ਆਏ ਹੋ?
ਕੱਲਾ ਜੀ।
ਇਹ ਇਕੱਲਾ ਹੀ ਹੈ ਜੀ।
ਇਕੱਲੇ ਹੀ?
ਹਾਂਜੀ।
ਬੜਾ ਹਿੰਮਤੀ ਬੰਦਾ ਯਾਰ। ਆ ਬੰਦਾ ਮੋਗੇ ਤੋਂ ਆਇਆ, ਪਿਛਲੇ ਸਾਲ ਵੀ ਆਇਆ ਸੀ, ਯਾਦ ਆ ਨਾ?
ਹਾਂਜੀ ਹਾਂਜੀ ਹਾਂ, ਹਾਂਜੀ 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 ਹਾਂਜੀ।
ਪੈਦਲ ਤੁਰ ਕੇ ਆਇਆ ਸੀ। ਇਹ ਬੰਦਾ ਪਿਛਲੇ ਸਾਲ ਤੁਰ ਕੇ ਆਇਆ ਸੀਗਾ ਮੋਗੇ ਤੋਂ। ਹੁਣ ਚਲੋ ਆਓ ਚੱਲਦੇ ਆਂ, ਅਮਰ ਸਿੰਘ ਚਮਕੀਲਾ ਜੀ ਦੇ ਫੈਨਾਂ ਨਾਲ ਗੱਲ ਕਰਦੇ ਆਂ। Welcome back to my channel friends. ਅੱਜ ਨਾ ਇੱਕ ਹੁਣ ਮੈਂ ਅਮਰ ਸਿੰਘ ਚਮਕੀਲਾ ਬਰਸੀ ਤੇ ਆ। ਅੱਜ ਲਗਾਤਾਰ ਕਿੰਨੀਆਂ ਵੀਡੀਓ ਪਾਤੀਆਂ ਤੇ ਹੁਣ ਮੈਂ ਫੇਰ ਬਰਸੀ ਤੇ ਆਇਆ ਹੋਇਆ ਵਾਂ। ਤੁਹਾਨੂੰ ਨਾ ਇੱਥੇ ਵਧੀਆ ਵਧੀਆ ਕਲਿੱਪ ਪਾਉਂਗਾ। ਜੇਕਰ ਤੁਸੀਂ ਨਾ ਮੇਰੀਆਂ ਪਹਿਲੀਆਂ ਵੀਡੀਓ ਨਹੀਂ ਦੇਖੀਆਂ ਬਰਸੀ ਵਾਲੀਆਂ, ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਹੁਣ ਆਪਾਂ ਕਈਆਂ ਨਾਲ ਗੱਲ ਵੀ ਕਰਾਂਗੇ ਇੱਥੇ, ਤੇ ਤੁਹਾਨੂੰ ਹਨਾ ਅਮਰ ਸਿੰਘ ਚਮਕੀਲਾ ਜੀ ਦਾ ਜਿਹੜਾ ਰੀਅਲ ਬ੍ਰਦਰ ਆ, ਉਹਦੇ ਨਾਲ ਵੀ ਤੁਹਾਨੂੰ ਮਿਲਾਉਂਗਾ ਤੇ ਕਈ ਬੰਦਿਆਂ ਨਾਲ ਗੱਲ ਵੀ ਕਰਾਂਗੇ, ਬਹੁਤ ਦੂਰ ਦੂਰ ਤੋਂ ਆਏ ਹੋਏ ਨੇ। ਹੁਣ ਚਲੋ ਆਓ ਚੱਲਦੇ ਆਂ, ਅਮਰ ਸਿੰਘ ਚਮਕੀਲਾ ਜੀ ਦੇ ਫੈਨਾਂ ਨਾਲ ਗੱਲ ਕਰਦੇ ਆਂ। Let's go. ਕਿੱਥੋਂ ਆਏ ਸੀਗੇ? ਹੈਂ, ਸਰਦੂਲਗੜ੍ਹ ਤੋਂ। ਕਾਹਦੇ ਤੇ ਆਏ ਸੀ? ਆ ਪੋਸਟਰ ਲੈ ਕੇ ਲਿੱਤੇ ਆ। ਕਿਹੜਾ ਪੋਸਟਰ ਆ? ਖੁੱਲਾ ਦਿਖਾਇਓ। ਆਹ ਦੇਖੋ, ਆਹ ਪੋਸਟਰ ਲੈ ਲਏ ਆ ਇਹਨਾਂ ਨੇ, ਸਰਦੂਲ ਸਰਦੂਲਗੜ੍ਹ ਤੋਂ ਆਏ ਨੇ। ਉਹ ਦੇਖੋ, ਉਹ ਵੀ ਪੋਸਟਰ ਬਹੁਤ ਸੋਹਣੇ ਨੇ। ਆ ਸਾਜਾ ਫੜੀ ਹੈ।
ਛੇ ਵਾਰੀ ਹੋ ਚੱਲਿਆ ਜੀ।
ਛੇ ਵਾਰ ਹੋ ਗਿਆ, ਛੇ ਸਾਲ ਹੋ ਗਏ ਆਉਂਦੇ ਨੂੰ।
ਹਾਂਜੀ ਹਾਂਜੀ, ਛੇ ਸਾਲ ਹੋ ਚੱਲੇ ਜੀ।
ਤੁਸੀਂ ਸਾਰੇ ਇਕੱਠੇ ਹੀ ਉਹਨਾਂ ਨੇ।
ਹਾਂਜੀ।
ਹਾਂਜੀ, ਮੈਨੂੰ ਨੌ ਦਸ ਸਾਲ ਹੋ ਗਏ ਜੀ।
ਅੱਛਾ, ਤੁਸੀਂ ਦੇਖਿਆ ਕਿਸੇ ਨੇ ਚਮਕੀਲਾ?
ਨਹੀਂ, ਦੇਖਿਆ ਨਹੀਂ ਜੀ, ਲਾਈਵ ਅਖਾੜੇ ਬਹੁਤ ਸੋਹਣੇ ਨੇ ਇਹਦੇ।
ਤੁਹਾਡੇ ਚੋਂ ਦੇਖਿਆ ਕਿਹਨੇ ਆ? ਅਖਾੜਾ ਕਿਹਨੇ ਦੇਖਿਆ?
ਅਖਾੜਾ ਵੀ ਦੇਖਿਆ ਅਸੀਂ, ਉਹਦੇ ਨਾਲ ਖੇਡੇ ਵੀ ਆ ਉਹ ਲਾਈ ਵੀ ਆ, ਅਸੀਂ ਤਾਂ ਇੱਥੇ ਦੇ ਆ।
ਤੁਸੀਂ ਵੀ ਦੇਖਿਆ? ਕਿੱਥੇ ਦੇਖਿਆ ਸੀਗਾ?
ਅਸੀਂ ਲੜਤੋਂ ਕਲਾਂ ਪਿੰਡ ਦੇਖਿਆ ਸੀਗਾ ਜੀ। ਲੜਤੋਂ ਕਲਾਂ ਕਿਹੜਾ ਅਖਾੜਾ ਲੱਗਿਆ ਸੀ ਮੇਰੇ ਤਰੀਕੇ ਦੇ ਕੋਲੇ, ਲੜਤੋਂ ਕਲਾਂ ਪੈਂਦਾ ਜੀ। ਮੈਂ ਉੱਥੇ ਦੇਖਿਆ, ਹਾਂਜੀ, ਉੱਥੇ ਦੇਖਿਆ ਸੀਗਾ।
ਹਾਂ ਹਾਂ ਤਰੀ ਅੱਛਾ ਜੀ, ਹੁਣ ਤੁਸੀਂ ਸਾਰੇ ਸਵੇਰ ਦੇ ਚੱਲੇ ਹੋਏ ਸੀ?
ਹਾਂਜੀ।
ਨਹੀਂ ਜੀ, ਰਾਜਸਥਾਨ ਤੋਂ ਆਏ ਆ ਜੀ।
ਅੱਛਾ, ਤੁਸੀਂ ਰਾਜਸਥਾਨ ਤੋਂ, ਇਹ
ਹਾਂਜੀ,
ਨਹੀਂ, ਸਾਡੇ ਨਾਲ ਨਹੀਂ ਹੈਗਾ ਜੀ।
ਤੁਹਾਡੇ ਨਾਲ ਨਹੀਂ ਹੈਗੇ।
ਇਹਨਾਂ ਨੇ ਬੁੱਕ ਕਰਾਇਆ
ਅੱਛਾ, ਤੇ ਤੁਸੀਂ ਕਿੰਨੇ ਕਿੰਨੇ ਜਾਣੇ ਆਏ ਹੋ?
ਕੱਲਾ ਜੀ।
ਇਹ ਇਕੱਲਾ ਹੀ ਹੈ ਜੀ।
ਇਕੱਲੇ ਹੀ?
ਹਾਂਜੀ
ਬੜਾ ਹਿੰਮਤੀ ਬੰਦਾ ਯਾਰ। ਕੱਲ ਬੱਸ ਆਏ ਆ ਕਿ ਇੱਥੇ ਕੋਈ ਰਿਸ਼ਤੇਦਾਰੀ ਆ?
ਹਾਂਜੀ, ਬਸ ਤੇ। ਨਾ ਜੀ, ਚਮਕੀਲਾ ਸਾਹਿਬ ਦੇ ਫੈਨ ਆ ਜਿਹੜੇ, ਉਹਨਾਂ ਦੇ ਕੋਲੇ ਰਹਿਣਾ ਆ ਕੇ ਮੈਂ, ਛਿੰਦਾ ਸਬੱਦੀ ਵਾਲਾ।
ਅੱਛਾ, ਮੈਂ ਨਾ ਬੱਲੇ, ਇੱਕ ਦੂਜੇ ਦੀ ਮਦਦ ਕਰਦੇ ਨੇ, ਐਂ ਤਾਂ ਵਧੀਆ ਨੇ ਚਮਕੀਲਾ ਸਾਹਿਬ
ਜਿਵੇਂ ਤੇ ਬੁੱਕ ਕੀਤਾ ਕਰ ਲਓ।
ਮੈਂ ਕੱਲ ਆਇਆ ਸੀ, ਅੱਜ ਇੱਥੇ ਰਹੂੰਗਾ, ਸਵੇਰੇ ਜਾਊਂਗਾ ਜੀ।
ਦੇ ਫੈਨ।
ਤਿੰਨ ਦਿਨ ਲੱਗਦੇ ਮੈਨੂੰ।
ਇਹ ਬੰਦੇ ਨੇ ਬੁੱਕ ਕਰਿਆ ਸੀ ਜੀ ਪਹਿਲਾਂ, ਇਹ ਬੰਦੇ ਨੇ ਪਹਿਲਾਂ ਬੁੱਕ ਕਰਿਆ ਸੀ ਉਹੀ।
ਹੈਂ?
ਨਹੀਂ ਜੀ, ਸਾਡੇ ਪਿੰਡ ਕਰਿਆ ਸੀ।
ਅੱਛਾ, ਇਹਨੇ ਪਿੰਡ ਗਿਆ ਸੀ ਨਾ।
ਅੱਛਾ, ਆ
ਚਮਕੀਲਾ ਦਾ ਬਾਈ ਸਾਡੇ ਰੋਮ ਰੋਮ ਚ ਵਸਦਾ ਯਾਰ।
ਹਾਂ, ਇਹ ਤਾਂ ਹੈ ਸਾਰਿਆਂ ਦੇ ਸਭ ਤੋਂ ਵੱਡਾ ਘਾਟਾ ਜਿਹੜਾ ਪੂਰਾ ਨਹੀਂ ਹੋ ਸਕਦਾ।
ਨਹੀਂ ਜੀ, ਨਹੀਂ, ਇਹ ਨਹੀਂ ਪੂਰਾ ਹੁੰਦਾ। ਸਾਨੂੰ ਮੈਨੂੰ ਅੱਜ ਛੱਤੀ ਸਾਲ ਹੋ ਗਏ ਇੱਥੇ ਚਮਕੀਲੇ ਦੀ ਬਰਸੀ ਜਾਵਾਂ ਨਾ, ਇੰਨਾ ਪਿਆਰਾ ਬੰਦੇ ਨਾਲ ਆਪਣਾ। ਹਾਂਜੀ ਹਾਂ,
ਨਹੀਂ ਨਹੀਂ, ਵਧੀਆ। ਆ ਦੇਖ ਲਓ, ਤੁਹਾਡੀ ਫੋਟੋ ਵਾ,
ਐਡੇ ਸੋਹਣੇ ਧਾਰਮਿਕ ਗੀਤ ਗਾਏ ਨੇ ਯਾਰ ਉਹ ਬੰਦੇ ਨੇ।
ਤੁਹਾਡੀ ਫੋਟੋ ਖਿੱਚਾ, ਸਾਰੇ ਖੜੇ ਹੋ ਜਾਓ। ਨੈਟ ਤੇ ਪਾਉਂਗਾ, ਤੁਹਾਡੀ ਵੀਡੀਓ ਆਊਗੀ, ਠੀਕ ਆ?
ਹਾਂਜੀ ਹਾਂਜੀ ਹਾਂਜੀ।
ਹੋ ਜਾਓ, ਹੋ ਜਾਓ।
ਆ ਬੰਦਾ ਮੋਗੇ ਤੋਂ ਆਇਆ, ਪਿਛਲੇ ਸਾਲ ਵੀ ਆਇਆ ਸੀ।
ਹਾਂਜੀ ਹਾਂਜੀ ਹਾਂ।
ਯਾਦ ਆ ਨਾ?
ਹਾਂਜੀ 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 ਹਾਂਜੀ।
ਪੈਦਲ ਤੁਰ ਕੇ ਆਇਆ ਸੀ। ਇਹ ਬੰਦਾ ਪਿਛਲੇ ਸਾਲ ਤੁਰ ਕੇ ਆਇਆ ਸੀਗਾ ਮੋਗੇ ਤੋਂ। ਦੇਖ ਲਓ, ਐਡਾ ਤਕੜਾ ਫੈਨ ਆਏ। ਚਲੋ ਵੀਰ, ਧੰਨਵਾਦ ਤੁਹਾਡਾ ਸਾਰਿਆਂ ਦਾ। Okay, bye. Friends, ਆ ਬੰਦਾ ਨਾ ਪਿਛਲੇ ਸਾਲ ਵੀ ਆਇਆ ਸੀਗਾ, ਪਿਛਲੇ ਸਾਲ ਮੋਗੇ ਤੋਂ ਪੈਦਲ ਚੱਲ ਕੇ ਆਇਆ ਸੀਗਾ। ਆ ਸਾਈਡ ਤੇ ਵੀਡੀਓ ਆ, ਮੈਂ ਪਾ ਵੀ ਦਿੰਨਾ, ਸਹਿ ਫੜ ਕੇ ਰੱਖ।
ਮੈਂ ਜਲਦੀ ਇਹਦਾ ਅਗਲਾ ਪਾਰਟ ਲੈ ਕੇ ਆਉਂਗਾ, ਉਹ ਵੀ ਤੁਸੀਂ ਜ਼ਰੂਰ ਦੇਖਣਾ। ਇਹੀ ਬੰਦਾ ਪਿਛਲੇ ਸਾਲ ਹੈ ਨਾ ਮੋਗੇ ਤੋਂ ਪੈਦਲ ਚੱਲ ਕੇ ਲੁਧਿਆਣੇ ਆ ਗਿਆ ਸੀਗਾ। ਮੈਂ ਜਲਦੀ ਇਹਦਾ ਅਗਲਾ ਪਾਰਟ ਵੀ ਪਾਉਂਗਾ। ਫਰੈਂਡਸ, ਆ ਉੱਪਰ ਵੀਡੀਓ ਦਾ ਲਿੰਕ ਆਉਂਦਾ, ਇਹਦੇ ਤੇ ਕਲਿੱਕ ਕਰਕੇ ਮੇਰੀਆਂ ਦੂਜੀਆਂ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਇੱਥੇ ਤੱਕ ਦੇਖਣ ਲਈ ਧੰਨਵਾਦ, thank you.